ਲਓ ਜੀ, 2015 ਵਾਲੇ ਮੁੰਡੇ ਜਿਹੜੇ 2015 ਭੱਜਣਗੇ, 2015, 16, 17 ਵਾਲੇ ਨੇ ਇਹ ਬੱਚੇ। ਤੇ ਜੀ ਇਹ ਭੱਜਣਗੇ ਅੱਜ ਪੂਰਾ 400 ਮੀਟਰ ਰੇਸ। ਤੇ ਬਹੁਤ ਵਧੀਆ ਬੱਚੇ ਆਏ ਨੇ ਜੀ, ਪੂਰੇ 400 ਮੀਟਰ ਦੀ ਰੇਸ ਲਾਣਗੇ ਇਹ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਪੂਰਾ ਉਤਸ਼ਾਹਿਤ। ਠੀਕ ਹੋ, ਫਿੱਟ ਹੋ? ਲਓ ਜੀ, ਪੂਰੇ ਫਿੱਟ ਨੇ। ਤੇ ਦੇਖਦੇ ਹੁਣ ਰਿਜ਼ਲਟ ਅੱਗੇ। ਲਓ ਜੀ, 400 ਮੀਟਰ ਵਾਲੇ ਮੁੰਡੇ ਜੋ ਫਸਟ, ਸੈਕੰਡ। ਜੋ ਫਸਟ, ਸੈਕੰਡ ਬਾਈ, ਟਰਾਈ ਕਰ ਰਹੇ। ਥਰਡ। ਲਿਖ ਲਓ। ਲਓ ਜੀ, ਆਹ ਬੱਚੇ ਨੇ 400 ਮੀਟਰ ਵਾਲੇ ਮੁੰਡੇ ਤੇ ਜਿਨ੍ਹਾਂ ਦੀ ਪੋਜੀਸ਼ਨ ਆਈ ਹੈ। ਕੀ ਨਾਮ ਹੈ ਪੁੱਤ ਤੇਰਾ? ਗੁਰਨੂਰ ਸਿੰਘ। ਪੁੱਤਰਾ?
ਗੁਰਜੀਤ ਸਿੰਘ।
ਗੁਰਜੀਤ ਸਿੰਘ, ਕਿਹੜਾ ਪਿੰਡ ਹੈ?
ਜੁਗਲਾਣਾ।
ਜੁਗਲਾਣਾ। ਹਾਂਜੀ ਪੁੱਤ।
ਮਨਿੰਦਰ ਸਿੰਘ, ਸਨ ਆਫ ਕੁਲਦੀਪ ਸਿੰਘ।
ਕੁਲਦੀਪ ਸਿੰਘ, ਕਿਹੜਾ ਪਿੰਡ ਹੈ?
ਕੁਲਰੀਆਂ।
ਹਾਂ ਪੁੱਤ, ਕੀ ਨਾਮ ਹੈ?
ਅਭਿਜੋਤ।
ਅਭਿਜੋਤ, ਫਾਦਰ ਨੇਮ?
ਗੁਰਜੰਟ ਸਿੰਘ।
ਕਿਹੜਾ ਪਿੰਡ ਹੈ?
ਕੁਲਰੀਆਂ।
ਕੁਲਰੀਆਂ। ਤੇ ਆਹ ਬੱਚੇ ਨੇ ਜੀ ਜੋ ਫਸਟ, ਸੈਕੰਡ, ਥਰਡ ਆਏ ਨੇ 400 ਮੀਟਰ ਰੇਸ ਦੇ ਵਿੱਚ। ਉਮਰ ਇਹਨਾਂ ਦੀ 11 ਸਾਲ ਜੀ, 2015, 16, 17 ਵਾਲੇ ਬੱਚੇ ਨੇ ਇਹ। ਤੇ ਮਾਰੋ ਤਾੜੀਆਂ ਪੁੱਤ ਓਏ। ਤੇ ਅੱਗੇ ਵਾਸਤੇ ਫੁੱਲ ਮਿਹਨਤ ਕਰੋਗੇ ਨਾ, ਠੀਕ ਹੈ? ਗਰਾਊਂਡ ਡੇਲੀ ਆਇਆ ਕਰੋਗੇ? ਓਕੇ।